Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇੱਕ ਸ਼ਨੀਦੇਵ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਜਿਹੜਾ ਇਹ ਸ਼ਨੀਦੇਵ ਦਾ ਢਾਲਾ ਆ, ਪੈਸੇ ਧੇਲੇ ਦੀ ਤੰਗੀ ਨੂੰ ਦੂਰ ਕਰਦਾ, ਕਰਜ਼ ਦੀ ਸਮੱਸਿਆ ਨੂੰ ਦੂਰ ਕਰਦਾ। ਕਿਸੇ ਪ੍ਰਕਾਰ ਦਾ ਕੋਈ ਪੈਸਾ ਧੇਲਾ ਅੜਿਆ ਹੋਵੇ, ਰੁਕਿਆ, ਮਤਲਬ ਤੁਹਾਡੇ ਤੋਂ ਨਾ ਆਉਂਦਾ ਹੋਵੇ, ਪੈਸਾ ਰੁਕਿਆ ਹੋਵੇ ਬਹੁਤ ਦੇਰ ਤੋਂ, ਤਾਂ ਇਸ ਢਾਲੇ ਨੂੰ ਕਰ ਦੇਣ ਦੇ ਨਾਲ ਜਿਹੜਾ ਰੁਕਿਆ ਧਨ ਵੀ ਮਿਲ ਜਾਂਦਾ ਆ ਅਤੇ ਤੁਹਾਡੇ ਤੋਂ ਪੈਸੇ ਦੀ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਇਹ ਢਾਲਾ ਖਾਸ ਪੈਸੇ ਧੇਲੇ ਵਾਸਤੇ ਹੀ ਹੈ, ਕੋਈ ਹੋਰ ਕੰਮ ਵਾਸਤੇ ਨਹੀਂ ਹੈ, ਸਿਰਫ ਪੈਸੇ ਧੇਲੇ ਦੀ ਤੰਗੀ ਨੂੰ ਜਾਂ ਕਰਜ਼ੇ ਦੀ ਤੰਗੀ ਨੂੰ ਦੂਰ ਕਰਦਾ ਹੈ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਅਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਕਰਜ਼ ਮੁਕਤੀ ਦੇ ਢਾਲੇ ਵਾਸਤੇ। ਜਿਹੜਾ ਕਰਜ਼ ਮੁਕਤੀ ਦਾ ਢਾਲਾ ਹੈ, ਇਹ ਸ਼ਨੀਦੇਵ ਦਾ ਢਾਲਾ ਆ, ਬਹੁਤ ਬਾਕਮਾਲ ਢਾਲਾ ਆ। ਇਹ ਢਾਲਾ ਇੰਨਾ ਕੁ ਕਮਾਲ ਦਾ ਆ ਕਿ ਰਿਜ਼ਲਟ ਦੇਣਾ ਨਾਲੋਂ ਨਾਲ ਹੀ ਸ਼ੁਰੂ ਕਰ ਦਿੰਦਾ। ਜਦੋਂ ਤੁਸੀਂ ਇਹਨੂੰ ਕੀਤਾ, ਤੁਹਾਨੂੰ ਉਸੇ ਸਮੇਂ ਉਦੋਂ ਹੀ ਪਤਾ ਚੱਲਣਾ ਸ਼ੁਰੂ ਹੋ ਜਾਏਗਾ। ਉਸ ਤੋਂ 2-3 ਘੰਟਿਆਂ ਬਾਅਦ ਹੀ ਇਹਦਾ ਜਿਹੜਾ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਂਦਾ ਜਦੋਂ ਇਹ ਤੁਸੀਂ ਕਰਦੇ ਹੋ। ਪਰ ਇਹ ਢਾਲਾ ਸਾਡੇ ਮੁਤਾਬਿਕ ਹੀ ਤੁਸੀਂ ਕਰ ਸਕਦੇ ਹੋ, ਜਿੱਦਾਂ ਅਸੀਂ ਦੱਸਾਂਗੇ, ਜਿਹਦੇ ਵਿੱਚ ਤੁਸੀਂ ਕੋਈ ਜਿੱਦਾਂ ਅਸੀਂ ਦੱਸਦੇ ਹਾਂ, ਤੁਸੀਂ ਕਰਦੇ ਕੁਛ ਹੋਰ ਹੋ ਅਤੇ ਹੁੰਦਾ ਨਹੀਂ, ਫਿਰ ਕਈ ਵਾਰ ਤੁਸੀਂ ਕਹਿੰਦੇ ਹੋ ਕਿ ਸਾਡਾ ਕੰਮ ਨਹੀਂ ਬਣਿਆ। ਇਹ ਜਿੱਦਾਂ ਅਸੀਂ ਸਮਝਾਵਾਂਗੇ ਤੁਹਾਨੂੰ, ਉਸੇ ਤਰੀਕੇ ਨਾਲ ਤੁਸੀਂ ਕਰਨਾ ਆ। ਜਿਹੜੇ ਟਾਈਮ ਅਸੀਂ ਦੱਸਾਂਗੇ ਉਸੇ ਟਾਈਮ ਕਰਨਾ ਆ, ਤਾਂ ਇਹਦਾ ਫਲ ਮਿਲਣਾ ਆ। ਜੇ ਤੁਸੀਂ ਆਪਣੇ ਮੁਤਾਬਿਕ ਕਰੋਗੇ ਤਾਂ ਇਹਦਾ ਕੋਈ ਫਲ ਨਹੀਂ ਮਿਲਣਾ, ਫਿਰ ਇਹ ਵੀਡੀਓ ਤੁਹਾਡੇ ਦੇਖਣ ਦੀ ਲਾਇਕ ਨਹੀਂ ਹੈਗੀ, ਫਿਰ ਤੁਸੀਂ ਇਹ ਵੀਡੀਓ ਨੂੰ ਛੱਡ ਕੇ ਜਾ ਸਕਦੇ। ਜੇ ਮੇਰੇ ਮੁਤਾਬਿਕ ਕਰੋਗੇ ਤਾਂ ਫਿਰ ਤੁਹਾਨੂੰ ਇਹਦਾ ਆਪੇ ਰਿਜ਼ਲਟ ਮਿਲ ਜੂਗਾ। ਠੀਕ ਹੈ ਜੀ। ਇਹ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ, ਬਿਨਾਂ ਸਕਿੱਪ ਕਰਕੇ ਦੇਖਿਓ, ਤਾਂ ਕਿ ਪਤਾ ਕੱਲੀ ਕੱਲੀ ਗੱਲ ਪਤਾ ਲੱਗਦੀ ਰਹੇ ਤੁਹਾਨੂੰ। ਹੁਣ ਕਿਉਂ ਕਰਕੇ ਕਰਜ਼ ਜਿਹੜਾ ਆ, ਪੈਸਾ ਧੇਲਾ ਆ, ਉਹ ਕਦੀ ਵੀ ਰੁਕ ਜਾਵੇ ਤਾਂ ਦਿੱਕਤ ਪਰੇਸ਼ਾਨੀ ਆਉਂਦੀ ਹੈ ਘਰ ਦੇ ਵਿੱਚ। ਜੇ ਘਰ 'ਚ ਪੈਸਾ ਨਾ ਹੋਵੇ ਤਾਂ ਘਰ ਦੇ ਜੀਅ ਵੀ ਘਰ ਦੇ ਵੱਢ ਖਾਣ ਨੂੰ ਪੈਂਦੇ ਨੇ। ਅਤੇ ਇਸ ਕਰਕੇ ਇਹ ਜਿਹੜੀ ਸਮੱਸਿਆ ਆ, ਹਰ ਘਰ ਦੀ ਸਮੱਸਿਆ ਆ, ਨਾ ਕਿ ਇਕੱਲੇ ਕਿਸੇ ਇੱਕ ਬੰਦੇ ਦੀ ਸਮੱਸਿਆ। ਅਤੇ ਪੈਸੇ ਧੇਲੇ ਦੀ ਤੰਗੀ ਤਾਂ ਸਭ ਨੂੰ ਆਉਂਦੀ ਹੀ ਆਉਂਦੀ ਹੈ ਇੱਕ ਨਾ ਇੱਕ ਦਿਨ। ਪੈਸਾ ਇੱਕ ਐਸੀ ਚੀਜ਼ ਹੈ ਜਿਹੜਾ ਰੁਕਦਾ ਨਹੀਂ ਕਦੀ ਵੀ, ਆਉਂਦਾ ਜਾਂਦਾ, ਆਉਂਦਾ ਜਾਂਦਾ, ਆਉਂਦਾ ਜਾਂਦਾ ਰਹਿੰਦਾ ਆ। ਕਈ ਵਾਰ ਨਹੀਂ ਹੁੰਦਾ, ਕਈ ਵਾਰ ਹੁੰਦਾ ਆ। ਇਸ ਕਰਕੇ ਜੇ ਤੁਸੀਂ ਇਸ ਤੰਗੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਇਸ ਢਾਲੇ ਨੂੰ ਸਾਡੇ ਮੁਤਾਬਿਕ ਕਰ ਲਿਓ, ਤੁਹਾਨੂੰ ਇਹਦਾ ਰਿਜ਼ਲਟ ਬਹੁਤ ਛੇਤੀ ਮਿਲ ਜਾਣਾ। ਠੀਕ ਹੈ। ਪਰ ਇਹ ਜਿਹੜਾ ਢਾਲਾ ਜਿੰਨੇ ਦਿਨ ਦੱਸਾਂਗੇ, ਜਿੰਨੇ ਸ਼ਨੀਵਾਰ ਕਵਾਂਗੇ, ਉਨੇ ਹੀ ਸ਼ਨੀਵਾਰ ਤੁਹਾਨੂੰ ਕਰਨਾ ਪੈਣਾ ਆ। ਆਪਣੀ ਮਰਜ਼ੀ ਨਾਲ ਤੁਸੀਂ ਇੱਕ ਜਾਂ ਦੋ ਨਹੀਂ ਕਰ ਸਕਦੇ।
ਕਿਉਂ ਕਰਕੇ ਇਹਦੇ ਵਿੱਚ ਕੀ ਹੈ, ਜਿੱਦਾਂ ਕਈ ਲੋਕ ਕੀ ਕਰਦੇ ਆ, ਜਿੱਦਾਂ ਅੱਜ ਕੀਤਾ ਢਾਲਾ, ਕੱਲ੍ਹ ਨੂੰ ਤੁਹਾਡਾ ਕੰਮ ਬਣ ਗਿਆ, ਤੁਸੀਂ ਅਗਲੀ ਵਾਰ ਕਰਨੇ ਨਹੀਂ ਵੀ ਛੱਡੋ ਪਰੇ ਹੋ ਗਿਆ ਕੰਮ। ਨਹੀਂ, ਇਹ 7 ਸ਼ਨੀਵਾਰ ਤੁਹਾਨੂੰ ਕਰਨੇ ਪੈਣੇ ਆ, ਚਾਹੇ ਤੁਹਾਡਾ ਕੰਮ ਪਹਿਲਾਂ ਹੋ ਜਾਵੇ ਚਾਹੇ ਹੋਵੇ ਬਾਅਦ 'ਚ। ਤੁਹਾਨੂੰ 7 ਸ਼ਨੀਵਾਰ ਕਰੋਗੇ ਤਾਂ ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਮਿਲਦਾ ਰਹਿਣਾ। ਗਾਂਹ ਵਾਸਤੇ ਵੀ ਤੁਹਾਨੂੰ ਤੰਗੀ ਨਹੀਂ ਕੋਈ ਆਏਗੀ, ਕਰਜ਼ ਨਹੀਂ ਰਹੂਗਾ ਤੁਹਾਡੇ ਉੱਤੇ। ਤੇ ਕਰ ਲਿਓ ਇਸ ਢਾਲੇ ਨੂੰ, ਤੇ ਬਹੁਤ ਬਾਕਮਾਲ ਤੇ ਸਾਡਾ ਅਜਮਾਇਆ ਹੋਇਆ ਢਾਲਾ ਹੈ। ਠੀਕ ਹੈ ਜੀ। ਪਹਿਲਾ ਢਾਲਾ ਸੁਣ ਲਓ ਕਰਨਾ ਕਿੱਦਾਂ ਆ। ਤੁਸੀਂ ਕੀ ਕਰਨਾ ਆ, ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ, ਦਿਨ ਢਲੇ ਸ਼ਾਮ ਨੂੰ 7 ਵਜੇ ਇਹ ਇੱਕ ਮੁੱਠੀ ਤੁਸੀਂ ਚੌਲ ਲੈ ਲੈਣੇ ਆ, ਠੀਕ ਹੈ। ਇੱਕ ਮੁੱਠੀ ਚੌਲ ਲੈ ਕੇ ਉਹਦੇ ਉੱਤੇ ਤੁਸੀਂ 7 ਲੌਂਗ ਰੱਖ ਲੈਣੇ ਆ। ਇੱਕ ਮੁੱਠੀ ਚੌਲ ਤੇ 7 ਲੌਂਗ, ਉਹਨਾਂ ਨੂੰ ਆਪਣੇ ਸਿਰ ਤੋਂ ਘੁਮਾ ਲੈਣਾ ਸਿੱਧਾ, ਠੀਕ ਹੈ। ਆਪਣੇ ਸਿਰ ਤੋਂ 7 ਵਾਰ ਘੁਮਾ ਲੈਣਾ ਹੈ। ਤੇ ਜੇ ਕੋਈ ਘਰ ਦੇ ਵਿੱਚ ਜੀਅ ਵੀ ਹੈ, ਸਾਰਿਆਂ ਦੇ ਸਿਰ ਤੋਂ ਘੁਮਾ ਲਿਓ 7 ਵਾਰ। ਇਹਨੂੰ ਘੁਮਾ ਕੇ ਤੁਸੀਂ ਕੀ ਕਰਨਾ ਆ, ਕਿ ਆਪਣੇ ਘਰ ਦੇ ਕਿਸੇ ਵੀ ਖੂੰਜੇ ਦੇ ਵਿੱਚ ਰੱਖ ਲੈਣਾ ਹੈ, ਠੀਕ ਹੈ। ਕਿਸੇ ਵੀ ਘਰ ਦੇ ਪਾਸੇ ਤੁਸੀਂ ਇਹ ਜਿਹੜਾ ਦੱਖਣ ਵਾਲਾ ਪਾਸਾ ਉਸ ਖੂੰਜੇ 'ਚ ਰੱਖ ਲਿਓ। ਦਕਸ਼ਣ ਵਾਲਾ ਪਾਸਾ ਦੱਖਣ ਵਾਲੇ ਪਾਸੇ ਵੱਲ ਖੂੰਜੇ ਦੇ ਵਿੱਚ ਰੱਖ ਕੇ ਇਹਨਾਂ ਨੂੰ ਲੌਂਗ ਨੂੰ ਤੇ ਚੌਲਾਂ ਨੂੰ ਦੇਣਾ ਤੁਸੀਂ ਸਾੜ, ਠੀਕ ਹੈ। ਇਹਨੂੰ ਸਾੜ ਦੇਣਾ ਤੇ ਸ਼ਨੀਦੇਵ ਦਾ ਨਾਂ ਲੈਣਾ ਹੈ। ਹੇ ਭਗਵਾਨ ਸ਼ਨੀਦੇਵ, ਸਾਡੇ ਜੋ ਵੀ ਕਰਜ਼ ਹੈਗਾ ਜਾਂ ਸਾਡੇ ਪੈਸੇ ਧੇਲੇ ਦੀ ਤੰਗੀ ਇਹਨੂੰ ਦੂਰ ਕਰ ਦੇ। ਅਸੀਂ ਇਹ ਜਿਹੜਾ ਢਾਲਾ ਆ ਤੁਹਾਡੇ ਨਾਂ ਦਾ 7 ਸ਼ਨੀਵਾਰ ਕਰਾਂਗੇ, ਚਾਹੇ ਸਾਡਾ ਕੰਮ ਪਹਿਲਾਂ ਹੋ ਜਾਵੇ ਜਾਂ ਬਾਅਦ 'ਚ, ਤੁਹਾਡਾ ਇਹ 7 ਸ਼ਨੀਵਾਰ ਅਸੀਂ ਕਰਾਂਗੇ ਹੀ ਕਰਾਂਗੇ। ਤੇ ਤੁਸੀਂ ਸ਼ਨੀਦੇਵ ਨੂੰ ਸਮਰਪਿਤ ਹੋ ਕੇ ਜਦੋਂ ਇਹ ਕੰਮ ਕਰੋਗੇ ਤਾਂ ਤੁਹਾਡੇ ਉੱਤੋਂ ਸ਼ਨੀਦੇਵ ਦੀ, ਤੁਹਾਡੇ 'ਤੇ ਸ਼ਨੀਦੇਵ ਦੀ ਕਿਰਪਾ ਵੀ ਰਹੇਗੀ, ਸ਼ਨੀਦੇਵ ਦਾ ਪ੍ਰਕੋਪ ਹੋਏਗਾ ਉਹ ਦੂਰ ਹੋ ਜਾਏਗਾ। ਜਿਹੜੀ ਪੈਸੇ ਧੇਲੇ ਦੀ ਤੰਗੀ ਆ ਉਹ ਉਸੇ ਸਮੇਂ ਤੋਂ ਹੀ ਸਟਾਰਟ ਹੋ ਜਾਏਗੀ ਦੂਰ ਹੋਣੀ, ਠੀਕ ਹੈ। ਕੋਈ ਇਹ ਨਹੀਂ ਕੋਈ ਲੰਬਾ ਟਾਈਮ ਨਹੀਂ ਲੱਗਦਾ, ਪਰ 7 ਸ਼ਨੀਵਾਰ ਜਿੱਦਾਂ ਤੁਹਾਨੂੰ ਦੱਸਿਆ ਕਰਨਾ ਪੈਣਾ ਹੀ ਆ, 7 ਸ਼ਨੀਵਾਰ ਕਰਨਾ ਪੈਣਾ। ਜੇ 7 ਸ਼ਨੀਵਾਰ ਕਰੋਗੇ ਤਾਂ ਹੀ ਰਿਜ਼ਲਟ ਪੂਰਾ ਮਿਲਣਾ, ਠੀਕ ਹੈ। ਹੁਣ ਜਿੱਦਾਂ ਤੁਹਾਨੂੰ ਸਮਝਾਤਾ ਤੁਸੀਂ ਉਸੇ ਤਰੀਕੇ ਨਾਲ ਕਰਕੇ ਸ਼ਨੀਵਾਰ ਨੂੰ, ਠੀਕ ਹੈ, ਸ਼ਾਮ ਦੇ ਟਾਈਮ ਜਿੱਦਾਂ 7 ਵਜੇ ਦਾ ਟਾਈਮ ਦੱਸਿਆ, ਸ਼ਾਮ ਦਾ 7 ਵਜੇ ਦਾ ਟਾਈਮ ਹੋਣਾ ਚਾਹੀਦਾ, 7 ਤੋਂ 8 ਨਹੀਂ ਹੋਣੇ ਚਾਹੀਦੇ। ਜਿੰਨੇ ਸ਼ਨੀਵਾਰ ਵੀ ਕਰਨਾ ਉਹੀ ਸਮਾਂ ਇੱਕੋ ਬਰਾਬਰ ਹੋਣਾ ਚਾਹੀਦਾ। ਇਹਨੂੰ ਚਾਹੇ ਕੋਈ ਜਨਾਨੀ ਔਰਤ ਆ, ਲੇਡੀਜ਼ ਹੈ, ਕੋਈ ਵੀ ਕਰ ਸਕਦੀ ਹੈ, ਬੰਦਾ ਵੀ ਕਰ ਸਕਦਾ, ਕੋਈ ਦਿੱਕਤ ਨਹੀਂ ਗੀ, ਕੋਈ ਪਰੇਸ਼ਾਨੀ ਵਾਲਾ ਕੰਮ ਨਹੀਂ। ਤਾਂ ਦੋਸਤੋ ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤਾਂ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।